ਨਾਮ ਹੈ?
ਮੇਰਾ ਨਾਮ ਬੁੱਧੀ ਰਾਮ ਹੈ ਜੀ, ਮੈਂ ਇਹਦਾ ਵੱਡਾ ਭਾਈ ਹਾਂ ਸਾਰਿਆਂ ਨਾਲੋਂ।
ਕੀ ਅੱਜ ਤੋਂ ਸੰਸਕਾਰ ਨਹੀਂ ਕਰ ਰਹੇ, ਕੀ ਕਾਰਨ?
ਸੰਸਕਾਰ ਉਹ ਕਤਲ ਕਰਕੇ ਉਹਦਾ ਦ- ਮਾਰਤਾ, ਇੱਕ ਬੰਦੇ ਦਾ ਨਾਮ ਦਿੱਤਾ, ਇੱਕ ਬੰਦੇ ਦਾ ਨਾਮ ਨਹੀਂ ਦਿੱਤਾ, ਉਹਨੂੰ ਪੁਲਿਸ ਨੇ ਗਵਾਹ ਬਣਾ ਲਿਆ।
ਹਾਂ।
ਉਹ ਕਹਿੰਦੇ ਵੀ ਹਾਂ ਇਹਨੇ ਦੇਖਿਆ, ਇਹ ਇਹ ਇਹਨੇ ਮਾਰਿਆ ਹੈਗਾ।
ਯਾਨੀ ਕਿ ਤੁਹਾਨੂੰ ਐ ਵੀ ਜਿਹਨੂੰ ਪੁਲਿਸ ਨੇ ਗਵਾਹ ਬਣਾਇਆ ਉਹਨੇ ਵੀ ਕਤਲ ਕੀਤਾ।
ਉਹ ਉਹਦੇ- ਉਹਦੀ ਪੂਰੀ ਸਾਜ਼ਿਸ਼ ਹੈ ਉਸਦੀ, ਉਹ ਨਾਲ ਹੈ।
ਅੱਛਾ।
ਉਹ ਨਾਲ ਹੈ।
ਤੁਹਾਨੂੰ ਕਿੱਦਾਂ ਲੱਗਦਾ ਕਿ ਉਹ ਵੀ ਨਾਲ ਹੈ?
ਉਹ ਨਾਲ ਹੈਗਾ, ਸਾਨੂੰ ਪਤਾ। ਉਹ ਸਾਰੀ ਰਾਤ ਉਹਦੇ ਘਰੇ ਸੀਗਾ, ਸਵੇਰੇ ਵਾਪਸ ਨਹੀਂ ਆਇਆ ਘਰੇ, ਕਿਤੇ ਠੇਕੇ ਤੇ ਮਿਲ ਗਿਆ ਉਹਨੂੰ, ਕਹਿੰਦੇ ਤਾਂ ਬਾਅਦ ਚ ਚਲਾ ਗਿਆ ਉਹਦੇ ਲਵੇ, ਦਾਰੂ ਦੂਰੂ ਪੀਤੀ, ਫੇਰ ਰੱਜ ਕੇ ਪਲਾਤੀ। ਜਿੱਥੇ ਲਿਜਾ ਕੇ ਮਾਰਿਆ ਉਹ ਸੁੰਨਾ ਏਰੀਆ ਬਿਲਕੁਲ, ਕੋਈ ਵੀ ਨਹੀਂ ਹੈ।
ਲੜਾਈ ਦਾ ਕਾਰਨ ਕੀ?
ਕੋਈ ਕਾਰਨ ਨਹੀਂ। ਉਹਦੀ ਮਿਸਿਸ ਉਹ ਸਵੇਰੇ ਲੈਣ ਗਈ, ਉਹ ਸਾਰੇ ਤਿੰਨੇ ਜਾ- ਦੋਨੇ ਤਿੰਨੇ ਜਾਣੇ ਮੌਜੂਦ ਸੀਗੇ। ਉਹ ਕਹਿੰਦੇ ਘਰੇ ਚੱਲ, ਆਪਣੇ ਘਰ ਵਾਲੇ ਨੂੰ ਕਹਿੰਦੀ ਘਰੇ ਚੱਲ। ਉਹ ਕਹਿੰਦਾ, ਸ਼ੁਭਮ ਨਾਂ ਦਾ ਮੁੰਡਾ, ਵੀ ਮਾਮੀ ਤੁਸੀਂ ਜਾਓ, ਮੈਨੂੰ ਲੈ ਕੇ ਆਣਾ, ਮੈਂ ਘਰੇ ਛੱਡ ਦੂੰਗਾ ਜਾਂ ਕੰਮ ਤੇ ਭੇਜ ਦੂੰਗਾ। ਉਸ ਤੋਂ ਬਾਅਦ ਡੇਢ ਦੋ ਘੰਟਿਆਂ ਬਾਅਦ ਸਾਨੂੰ ਫੋਨ ਆਇਆ, ਉਹਦੇ ਭਾਈ ਦਾ ਕਰਿਆ ਫੋਨ, ਉਹ ਸ਼ੁਭਮ ਦੇ ਭਾਈ ਦਾ, ਵਿੱਕੀ ਨੇ ਫੋਨ ਕੀਤਾ। ਕੀ ਨਾਮ ਆ ਉਹਦਾ?
ਵਿੱਕੀ ਹੈ।
ਵਿੱਕੀ ਨੇ ਫੋਨ ਕੀਤਾ ਮੇਰੇ ਭਤੀਜੇ ਵਰ ਮੇਰੇ ਭਤੀਜੇ ਨੂੰ ਕੀਤਾ ਹੈਗਾ ਕਿਸੇ ਨੂੰ ਵੀ ਅਜੇ ਦੀ ਲੜਾਈ ਹੋ ਗਈ, ਮਾਰਿਆ ਉਹਨੂੰ ਕਿਸੇ ਨੇ। ਉਹਨੂੰ ਐ ਕੀਤਾ। ਦੋ ਘੰਟਿਆਂ ਬਾਅਦ ਉਸ ਤੋਂ ਬਾਅਦ ਜਾ ਕੇ ਲੱਭਿਆ, ਲੱਭਾ ਨਹੀਂ ਮੇਰੇ ਭਤੀਜੇ ਨੂੰ। ਫਿਰ ਉਹਨੇ ਦੁਬਾਰਾ ਫੋਨ ਕਰਕੇ ਆਪ ਐਕਟਿਵਾ ਲੈ ਕੇ ਆਇਆਗਾ, ਉਹਨੂੰ ਲੈ ਗਿਆ ਮੌਕੇ ਦੀ ਜਗ੍ਹਾ ਤੇ। ਉਸ ਟਾਈਮ ਸਾਹ ਚੱਲ ਰਹੇ ਸੀ ਦੋ ਚਾਰ ਹੀ। ਉਹਦੀ ਮਿਸਿਜ, ਮੇਰਾ ਭਤੀਜਾ ਤੇ ਉਹ ਵਿੱਕੀ ਨਾਂ ਦਾ ਮੁੰਡਾ, ਸ਼ੁਭਮ ਦਾ ਭਾਈ, ਉਹ ਲੈ ਕੇ ਗਏ ਨੇ ਸੀਬੀਆਈ ਲਵੇ। ਸੀਬੀਆਈ ਹਸਪਤਾਲ ਚ ਉਹਨਾਂ ਨੇ ਜਵਾਬ ਦਿੱਤਾ। ਸਰਕਾਰੀ ਚ ਲੈ ਕੇ ਜਾ ਰਹੇ ਸੀ, ਰਸਤੇ 'ਚ ਡੈਥ ਹੋ ਚੁੱਕੀ ਸੀਗੀ। ਉੱਥੇ ਹਸਪਤਾਲ 'ਚ ਪਹੁੰਚ ਕੇ ਕਨਫਰਮ ਕਰਤਾ ਵੀ ਇਹ ਪੂਰਾ ਹੋ ਚੁੱਕਿਆ। ਸਾਨੂੰ ਇਨਸਾਫ ਪੂਰਾ ਦਿੱਤਾ ਜਾਵੇ, ਜਿਹੜੇ ਬੰਦੇ ਸ਼ਾਮਲ ਨੇ ਉਹਨਾਂ ਨੂੰ ਸਾਰਿਆਂ ਨੂੰ ਫਾਂਸੀ ਹੋਵੇ।
ਠੀਕ।
ਇਸ ਦੋਸਤ ਕਿਹੜਾ ਦੁਸ਼ਮਣ ਸੀਗਾ, ਉਹਦੇ ਨਾਲ ਹੀ ਸੀਗਾ ਦੋ ਦਿਨ। ਸਾਡੇ ਘਰੇ ਆਇਆ ਹੀ ਨਹੀਂ, ਸਾਨੂੰ ਦੇਖਿਆ ਹੀ ਨਹੀਂ। ਉਹ ਮਾਰਤਾ, ਉਹ ਚਾਕੂ ਮਾਰਤਾ, ਗੰਡਾਸਾ ਮਾਰਤਾ, ਪਤਾ ਨਹੀਂ ਕੀ ਕੀਤਾ ਹੈਗਾ। ਪੁਲਿਸ ਕਹਿੰਦੇ ਇੱਟ ਮਾਰ ਕੇ ਮਾਰਤਾ। ਦੇ ਸਕਦੇ ਗਹਿਰੇ ਨੇ। ਸਾਨੂੰ ਦੋ ਘੰਟਿਆਂ ਬਾਅਦ ਪਤਾ ਚੱਲਾ ਜਦੋਂ ਡੈਥ ਹੋ ਚੁੱਕੀ ਸੀ।
ਟੱਕ ਦੇ ਨਿਸ਼ਾਨ ਲੈ ਲਿਓ।
ਸਾਡੀ ਜਦੋਂ ਡੈਥ ਹੋ ਵੱਡਾ ਮੂੰਹ ਤੇ ਕੀ ਮਾਰਿਆ।
ਬੜੀਆ ਟੱਕਾ ਨਾ ਪਿੱਛੇ।
ਉਹ ਪੁਲਿਸ ਕੀ ਕਰੂਗੀ ਇਹਦਾ ਕੁਝ ਨਹੀਂ ਵੇਸ ਤਰ੍ਹਾਂ ਮਾਰਿਆ।
ਉਠਿਆ ਤੇ ਕਪਾ।
ਨੀਚੇ ਵੀ ਹੈ, ਦੇਖੋ, ਦਿਖਾਓ, ਦਿਖਾਓ, ਨੀਚੇ ਦਿਖਾਓ।
ਕੋਈ ਗੱਲ ਨਹੀਂ, ਕੋਈ ਨੀਚੇ ਨੀਚੇ ਬਣਾਤੇ ਬਣਾਤੇ ਵੀਡੀਓ।
ਨੀਚੇ ਦੇਖੋ, ਜ਼ਖਮ।
ਇੱਧਰ ਆਓ ਸਰ। ਕੋਈ ਗੱਲ ਨਹੀਂ ਭਾਈ ਸਾਹਿਬ, ਮੇਰੀ ਬਾਤ ਸੁਣੋ ਪਹਿਲੇ।
ਬੋਲੋ ਦੁਬਾਰਾ
ਬੋਲੋ।
ਆਏ ਪੁਲਿਸ ਨੇ ਕੋਈ ਹੋਰ ਰੂਪ ਦੇਤਾ ਹੋਊਗਾ। जाओ, मेरे को देखने दो जख्म कितने हैं। रुकाओ सतीश जी, रुक जाओ, देखने दो मेरे को।
चुप होकर देखा।
दिखाओ, उठाओ, पीछे दिखाओ।
अकेले अकेले बंदा थोड़ी।
अच्छा दिखाओ।
ਮੌਕੇ ਤੇ ਦੋਹੇ ਮਾਰੇ।
ਮੌਕੇ ਤੇ ਦੋਨਾਂ ਨੂੰ ਚੱਕੀ ਜਾਵੇ ਜੀ, ਦੋਨਾਂ ਨੂੰ ਫਾਂਸੀ ਹੋਵੇ ਜੀ।
ਉਹੀ ਸੀਗੇ ਮੌਕੇ ਤੇ, ਸਾਰੇ ਮੌਜੂਦ ਸੀ। ਕੀ ਰੂਪ ਦੇਤਾ ਇਹਨੂੰ ਆਪਾਂ ਨੂੰ ਨਹੀਂ ਪਤਾ। ਮਾਰਿਆ ਪਰ ਉਹਨਾਂ ਨਹੀਂ ਹੈ, ਜਿੰਨਾ ਵੀ ਨਾਮ ਦਿੱਤਾ ਉਹ ਪਤਾ ਨਹੀਂ ਕੀ ਗੱਲਬਾਤ ਆ।
ਇਹ ਦੋਨਾਂ ਨੂੰ ਚੱਕੋ ਜੀ। ਇੱਕ ਤਾਂ ਗਵਾਹ ਬਣਾ ਤੇ ਇੱਕ ਮੁਲਜ਼ਮ ਛੱਡਤਾ ਜੀ।
ਇਹ ਦੋ ਤਿੰਨ ਜਣੇ ਹੈਗੇ ਨੇ, ਇੱਕ
ਇੱਕ ਦੋ ਦੋਨਾਂ ਨੂੰ ਚੱਕਿਆ ਜਾਵੇ, ਦੋਨਾਂ ਨੂੰ ਫਾਂਸੀ ਦਿੱਤੀ ਜਾਵੇ ਜੀ।
ਜਿਹੜੇ ਮੌਕੇ ਤੇ ਮਿਲੇ ਨੇ ਬੰਦੇ ਉਹੀ ਨੇ, ਜਿਹੜੇ ਮੌਕੇ ਤੇ ਮਿਲੇ ਨੇ ਉਹੀ ਬੰਦੇ ਨੇ।
ਜਿਹੜੇ ਬਾਹਰਲੇ ਬੰਦੇ ਨਾਲ ਪੁੱਛਤਾਛ ਕੀਤੀ ਜਾਵੇ, ਬਾਹਰਲਾ ਕੌਣ ਸੀਗਾ।
ਬਾਹਰਲਾ ਬੰਦਾ ਵੀ ਹੋ ਸਕਦਾ ਕੋਈ।
ਬਾਹਰਲਾ ਹੋਵੇ ਨਾ ਹੋਵੇ ਆਪਾਂ ਨੂੰ ਪਤਾ ਹੀ ਨਹੀਂ, ਜ਼ਿਆਦਾ ਦੇਖਿਆ ਹੀ ਨਹੀਂ ਕਿਸੇ ਨੇ।
ਪੁਲਿਸ ਘੱਟੋ ਘੱਟ ਬੰਦੇ ਡਿਮਾਂਡ ਤੇ ਲਵੇ, ਜਿਹੜਾ ਬਾਹਰਲਾ ਬੰਦਾ ਵੀ ਆ ਉਹ ਵੀ ਚੱਕਿਆ ਜਾਵੇ ਜੀ।
ਲੈ ਕੇ ਆਓ ਤੁਸੀਂ, ਪਰ ਲੈ ਕੇ ਆਓ। ਉਹ ਮੇਰੇ ਭਾਈ ਨੂੰ ਸਾਜ਼ਿਸ਼ ਕਰਕੇ ਮਾਰਤਾ ਦੋਨਾਂ ਤਿੰਨ ਜਣਿਆਂ ਨੇ। ਜਿੰਨੇ ਵੀ ਬੰਦੇ ਮੌਕੇ ਤੇ ਸੀਗੇ ਉਹਨਾਂ ਦਾ ਸਾਰਾ ਦਾ ਹੱਥ ਆ ਉਹਦੇ ਵਿੱਚ, ਉਹਨਾਂ ਦਾ ਸਾਰਾ ਦਾ ਹੱਥ ਹੈ।
ਤੂੰ ਲਿਖਵਾ ਜੋ ਲਿਖਵਾਉਣਾ।
ਜਿੰਨੇ ਬੰਦੇ ਹੈਗੇ ਸੀ, ਵਿੱਕੀ, ਸ਼ੁਭਮ ਤੇ ਉਹ ਇੱਕ ਗੰਡਾਸੇ ਨਾਲ ਮਾਰਿਆ, ਗੰਡਾਸਾ ਮਾਰਿਆ। ਉੱਥੇ ਕਿ ਮੌਕੇ ਤੇ ਕਹਿੰਦਾ ਇੱਕ ਮਾਰੀ ਲਿਆ, ਗੰਡਾਸੇ ਮਾਰੀ ਨੇ।
ਨਾਮ ਹੈ?
ਮੇਰਾ ਨਾਮ ਸਤਪਾਲ ਹੈ ਜੀ, ਮੈਂ ਇਹਦਾ ਵੱਡਾ ਭਾਈ ਹਾਂ ਜੀ।
ਹਾਂ, ਕੀ ਗੱਲਬਾਤ ਹੋਈ ਅੱਜ, ਕਿਉਂ ਨਹੀਂ ਕੋਈ ਸੰਸਕਾਰ ਕਰ?
ਇਹ ਕੋਈ ਆਪਣੀ ਪਿਛਲੀ ਦੁਸ਼ਮਣੀ ਤੀ, ਕੋਈ ਗੱਲਬਾਤ ਇਹੋ ਜਿਹੀ ਹੈ ਨਹੀਂ ਤੀਗੀ।
ਹੂੰ
ਇਹ ਪਤਾ ਨਹੀਂ ਕੀ ਚੱਕਰ ਪਿਆ। ਇਹ ਕੰਮ ਤੇ ਆ ਰਿਹਾ ਸੀ ਸਵੇਰੇ ਤੇ ਜਿਹੜਾ ਸ਼ੁਭਮ ਦਾ ਨਾਮ ਦਾ ਮੁੰਡਾ, ਉਹ ਇਹਨੂੰ ਕੰਮ ਤੇ ਜਾਣ ਤੋਂ ਰੋਕ ਲਿਆ ਹੈ ਆਪਦੇ ਨਾਲ। ਪਤਾ ਨਹੀਂ ਇਹ ਦਾਰੂ ਦੇ ਚੱਕਰਾਂ 'ਚ ਪੀਣ ਖਾਣ ਲਈ ਇਹ ਲੈ ਗਿਆ ਇਹਨੂੰ। ਪਤਾ ਨਹੀਂ ਕੀ ਅੰਦਰ ਅੰਦਰ ਇਹਨਾਂ ਦੇ ਅੰਦਰ ਚੱਲ ਰਿਹਾ ਸੀਗਾ ਤੇ ਇਹਨੂੰ ਚੰਗੀ ਤਰ੍ਹਾਂ ਦਾਰੂ ਦੂਰੂ ਪਿਲਾ ਕੇ ਜਾਂ ਹੋਰ ਕੁਝ।
ਉਹਦੀ ਮੈਡਮ ਵੀ ਗਈ ਸੀ ਉਹਨੂੰ ਲਿਜਾਣ ਵਾਸਤੇ ਵੀ ਚੱਲ ਕੇ, ਉਹਨੇ ਜਾਣ ਨਹੀਂ ਦਿੱਤਾ।
ਹਾਂ, ਤੇ ਉਹਦੀ ਘਰ ਵਾਲੀ ਉਹਨੂੰ ਉਹਦੀ ਘਰ ਮ੍ਰਿਤਕ ਦੀ ਘਰ ਵਾਲੀ ਇਹਨੂੰ ਲੈ ਕੇ ਆਉਣ ਲੱਗ ਰਹੀ ਤੀ ਤਾਂ ਉਹਨੇ ਲੈ ਕੇ ਆਉਣ ਨਹੀਂ ਦਿੱਤਾ। ਇਹ ਕਹਿੰਦਾ ਮੈਂ ਤੁਸੀਂ ਜਾਓ, ਮੈਂ ਘਰੇ ਭੇਜ ਦੂੰ ਭੇਜ ਦੂੰਗਾ ਜਾਂ ਕੰਮ ਤੇ ਭੇਜ ਦੂੰਗਾ। ਉਹਨੇ ਕੰਮ ਤੇ ਹੀ ਨਹੀਂ ਭੇਜਿਆ, ਨਾ ਘਰੇ ਭੇਜਿਆ।
ਨਹੀਂ, ਹੁਣ ਪੁਲਿਸ ਵੱਲੋਂ ਮਾਮਲਾ ਤਾਂ ਦਰਜ ਕਰ ਲਿਆ ਗਿਆ, ਫੇਰ ਕੀ ਕਾਰਨ ਵੀ ਤੁਸੀਂ ਕਿਉਂ ਨਹੀਂ ਸੰਸਕਾਰ ਕਰ ਰਹੇ?
ਪੁਲਿਸ ਵਾਲੇ ਕਹਿੰਦੇ ਨੇ ਵੀ ਇਹ ਇੱਟ ਨਾਲ ਮਾਰਿਆ ਹੋਇਆ। ਅਸੀਂ ਕਹਿੰਦੇ ਹਾਂ ਵੀ ਇਹ ਇੱਟਾਂ ਨਾਲ ਨਹੀਂ ਮਾਰਿਆ।
ਪਰ ਜਿਹੜਾ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ, ਜਿਹੜਾ ਪੁ- ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ, ਪੁਲਿਸ ਨੇ ਤਾਂ ਉਹ ਜਿਹੜਾ ਆਪਣਾ ਕਤਲ ਦਾ ਹੀ ਅ, ਅ, ਪਰਚਾ ਦਰਜ ਕੀਤਾ ਤੇ ਗ੍ਰਿਫਤਾਰੀ ਵੀ ਹੋ ਗਈ, ਫਿਰ ਉਸ ਤੋਂ ਬਾਅਦ ਕੀ ਰਹਿ ਗਿਆ?
ਹਾਂਜੀ, ਗ੍ਰਿਫਤਾਰੀ ਵੀ
ਇੱਕ
ਗ੍ਰਿਫਤਾਰੀ ਇੱਕ ਬੰਦੇ ਦੀ
ਗ੍ਰਿਫਤਾਰੀ 'ਚ
ਬੰਦੇ ਦੀ ਹੋ ਗਈ, ਇੱਕ ਦੀ ਹੋਈ ਹੈ ਜੀ,
ਹੋਈ ਹੈ।
ਦੋ ਬੰਦੇ ਨੇ ਜੀ।
ਅੱਛਾ,
ਉਹ 'ਚ ਇੱਕ ਦਾ ਨਾਂ ਪਾਇਆ, ਇੱਕ ਦਾ ਨਹੀਂ ਪਾਇਆ ਜੀ।
ਇੱਕ ਦੀ ਹੋਈ ਹੈ ਜੀ।
ਹਾਂ
ਜਿਹੜੇ ਬੰਦੇ ਮੌਕੇ ਤੇ
ਕੀ ਵਜ੍ਹਾ ਵੀ ਉਹ ਨਹੀਂ ਪਾਇਆ?
ਹਾਂ
ਹੈਗੇ ਸੀ, ਦੋ ਬੰਦੇ ਤਾਂ ਹੈਗੇ ਹੀ ਨੇ।
ਜਿਹੜਾ ਦੋਸ਼ੀ ਜਿਹਨੂੰ ਜਿਹਦਾ ਨਾਮ ਪਾਇਆ, ਉਹ ਕਹਿੰਦਾ ਵੀ ਇਹਨੇ ਵੀ ਮਾਰਿਆ ਹੈਗਾ, ਪਰ ਉਹਦਾ ਨਾਮ ਨਹੀਂ ਦਿੱਤਾ ਜਾ ਰਿਹਾ ਹੈਗਾ।
ਹਾਂ। ਕੌਣ ਆ, ਉਹਦਾ ਕੀ ਨਾਮ ਹੈ?
ਸ਼ੁਭਮ ਆ ਜੀ।
ਉਹਦਾ ਨਾਮ ਸ਼ੁਭਮ ਹੈ,
ਉਹਦਾ ਨਾਮ ਸੁਮਾ ਜਿਹਨੂੰ ਨਹੀਂ ਪਾ ਰਿਹਾ ਜੀ,
ਜਿਹਨੂੰ ਨਹੀਂ ਨਹੀਂ ਪਿਆ।
ਜਿਹਨੂੰ
ਨਹੀਂ ਨਹੀਂ ਪਾ ਰਹੇ।
ਹੁਣ ਗ੍ਰਿਫਤਾਰ ਕਿਹਨੂੰ ਕੀਤਾ
ਸਿਰਫ ਗਵਾਹ ਬਣਾਇਆ ਗਿਆ।
ਹੁਣ ਹੁਣ
ਗਿਆ?
ਉਹ
ਵਿੱਕੀ ਨੂੰ ਕੀਤਾ ਗਿਆ ਜੀ।
ਵਿੱਕੀ ਨੂੰ।
ਵਿੱਕੀ ਨਾਮ ਦਾ ਕੋਈ ਮੁੰਡਾ ਹੈਗਾ, ਕੋਈ ਵਿੱਕੀ ਨਾਮ ਦਾ।
ਹਾਂ, ਉਹ ਸੰਤ ਨਗਰ 'ਚ ਹੀ ਰਹਿੰਦਾ, ਕਿਰਾਏ ਤੇ ਰਹਿੰਦਾ ਜੀ।
ਕਤਲ ਦਾ ਕਾਰਨ ਕੋਈ ਵੀ ਨਹੀਂ ਹੈ।
ਕੁਛ ਨਹੀਂ ਹੈ ਕੱਲ ਦਾ ਕਾਰਨ ਵੀਰ ਜੀ, ਕੋਈ ਗੱਲ।
ਕੁਛ ਵੀ ਨਹੀਂ ਹੈਗਾ ਜੀ।
ਡਾਕਟਰ ਸਾਹਿਬ, ਅੱਜ ਸੰਸਕਾਰ ਕਰਨ ਨੂੰ ਲੈ ਕੇ ਕੁਝ ਵਿਅਕਤੀਆਂ ਵੱਲੋਂ ਵਿਰੋਧ ਕੀਤਾ ਗਿਆ ਸੀ, ਕੀ ਸੀ ਪੂਰਾ ਮਾਮਲਾ?
ਇਹਦੇ ਜੀ ਮੁਕੱਦਮਾ ਨੰਬਰ ਦੋ ਸੌ ਬਾਈ ਬਟਾ ਪੱਚੀ ਹੈ ਜੀ, ਅਧੀਨ ਧਾਰਾ ਅ, ਪੁਰਾਣੀ ਤਿੰਨ ਸੌ ਦੋ ਬੀ ਐਨ ਐਸ, ਇੱਕ ਸੌ ਤਿੰਨ ਇੱਕ ਬੀ ਐਨ ਐਸ ਤਹਿਤ ਦਰਜ ਹੋਇਆ ਜੀ ਥਾਣਾ ਸਿਟੀ ਸੰਗਰੂਰ 'ਚ। ਉਹਦੇ 'ਚ ਇਹਨਾਂ ਨੇ ਪਹਿਲਾਂ ਇੱਕ ਬੰਦੇ ਦਾ ਨਾਂ ਲਿਖਾਇਆ ਸੀਗਾ ਅਤੇ ਉਹਦੀ ਮੁਕੱਦਮਾ ਦਰਜ ਕਰਕੇ ਅਸੀਂ ਗ੍ਰਿਫਤਾਰੀ ਪਾ ਲਈ ਸੀ। ਅੱਜ ਇਹਨਾਂ ਨੂੰ ਕੁਛ ਕਿਹਾ ਗਿਆ ਕਿ ਅਸੀਂ ਹੋਰ ਬਿਆਨ ਲਿਖਾਉਣਾ ਚਾਹੁੰਦੇ ਹਾਂ, ਤਾਂ ਜੋ ਵੀ ਇਹ ਬਿਆਨ ਲਿਖਾਉਣਗੇ ਉਸ ਦੀ ਅਗਲੀ ਤਫਤੀਸ਼ ਕੀਤੀ ਜਾਏਗੀ ਬਿਆਨ ਲਿਖ ਕੇ ਜੀ।
ਯਾਨੀ ਕਿ ਪਹਿਲਾਂ ਮਾਮਲਾ ਦਰਜ ਹੋ ਚੁੱਕਿਆ ਜੀ?
ਹਾਂਜੀ, ਮਾਮਲਾ ਦਰਜ ਹੋ ਚੁੱਕਾ ਜੀ ਪਹਿਲਾਂ।
ਪਹਿਲਾਂ ਕਿੰਨੇ ਵਿਅਕਤੀਆਂ ਖਿਲਾਫ ਤੇ ਹੁਣ?
ਪਹਿਲਾਂ ਇੱਕ ਵਿਅਕਤੀ ਖਿਲਾਫ ਹੈ ਜੀ।
ਹੂੰ।
ਹੁਣ ਇਹ ਸਟੇਟਮੈਂਟ ਲਿਖਾ ਰਹੇ ਨੇ, ਉਸ ਤੋਂ ਬਾਅਦ ਦੱਸ ਦਾਂਗੇ ਵੀ ਇਹ ਕਿੰਨੇ ਜਣਿਆਂ ਦਾ ਨਾਂ ਲਿਖਾ ਰਹੇ ਨੇ ਜੀ ਇਸ 'ਚ।
ਠੀਕ।